ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਆਪਾਂ ਚੈੱਕ ਪਾਸ ਨੂੰ ਬੱਚੇ ਦਿਖਾਉਣੇ ਆ, ਸੇਲ ਆ। ਡਿਟੇਲ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
9878585499।
9878585499।
ਹਾਂਜੀ ਵੀਰੇ।
ਅੱਜ ਆਪਾਂ ਦੋ ਚੈੱਕ ਪਾਸ ਬੱਚੀਆਂ ਦਿਖਾਵਾਂਗੇ, ਹਨਾ?
ਹਾਂਜੀ ਵੀਰੇ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਡੱਬੀ ਬੱਚੀ ਦੇਖੀ ਜਾਂਦੇ ਆ, ਕੈ ਮਹੀਨੇ ਦੀ ਗੱਭਣ?
ਹਾਂਜੀ। ਇਹ ਬਈ 18 ਤਰੀਕ ਨੂੰ 5 ਮਹੀਨਿਆਂ ਦੀ ਹੋ ਗਈ।
18 ਤਰੀਕ ਨੂੰ 5 ਮਹੀਨੇ ਦੀ ਗੱਭਣ ਚੈੱਕ ਕਨਫਰਮ ਹੋ ਗਈ।
ਹਾਂਜੀ, ਚੈੱਕ, ਹਾਂ, ਚੈੱਕ ਪਾਸ ਹੈ ਜੀ।
4-5 ਦਿਨ ਉੱਪਰ ਹੀ ਆ।
ਹਾਂ, 4-5 ਦਿਨ, 5 ਮਹੀਨੇ ਤੋਂ ਉੱਪਰ ਹੈ ਜੀ।
ਦੰਦੋਂ ਕਿਵੇਂ ਆ ਜੀ ਇਹ?
ਦੰਦੋਂ ਚਾਰ ਦੰਦ ਹੈ ਜੀ।
ਠੀਕ ਹੈ, ਰਿਕਾਰਡ ਵਗੈਰਾ ਇਹਦਾ?
ਹਾਂ, ਰਿਕਾਰਡ, ਮਦਰ ਰਿਕਾਰਡ ਬਹੁਤ ਚੰਗਾ ਜੀ, 37 38 ਕਿਲੋ ਦਾ ਰਿਕਾਰਡ ਹੈ ਜੀ।
ਠੀਕ ਹੈ।
ਆਪ ਵੀ ਬੱਸੀ ਵੱਡੀ ਬੁੱਢੀ ਬਹੁਤ ਆ ਜੀ, ਐ ਮੰਨ ਕੇ ਚੱਲੋ ਵੀ ਮੇਰੇ ਦੇਖ ਲਓ ਵੀ ਕਿੱਥੇ ਆਉਂਦੀ ਹੈ ਬੱਸੀ ਹੁਣ।
ਠੀਕ ਹੈ, ਪੂਰੇ ਵੱਡੇ ਸਾਈਜ਼ ਦੇ ਵਿੱਚ ਆ।
ਵੱਡੇ ਸਾਈਜ਼ 'ਚ ਹੈ ਜੀ ਬੱਸੀ, ਹਾਂ।
ਠੀਕ ਹੈ, 5 ਮਹੀਨੇ ਗੱਭਣ ਕਨਫਰਮ ਆ।
ਪੰਜ ਦੀ ਗੱਭਣ ਕਨਫਰਮ ਹੈ ਜੀ।
ਤੋਰ ਦੀ ਬਾਹਰ ਨੂੰ। ਸੋ ਵੀਰੇ, ਫੇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ, ਚੰਗੀ ਜਿੰਦ ਜਾਨ ਵਾਲੀ। ਤੇ ਵੀਰੇ, ਸੀਮਨ ਸੂਮਨ ਕਨਫਰਮ ਹੈਗਾ ਆਪਣੇ ਕੋਲ?
ਇਹ ਬਾਈ ਆਪ ਵਰਲਡ ਵਾਈਡ ਦੇ ਸੀਮਨ ਦੀ, ਅੱਗੇ ਨਹੀਂ ਪੁੱਛਿਆ ਵੀ ਕਿਹੜਾ ਲੱਗਿਆ।
ਠੀਕ ਹੈ, ਅੱਗੇ ਨਹੀਂ ਪੁੱਛਿਆ ਕਿਹੜਾ ਲੱਗਿਆ ਵਾ। 5 ਮਹੀਨੇ ਦੀ ਗੱਭਣ ਚੈੱਕ ਕਨਫਰਮ ਆ।
ਹਾਂਜੀ, ਗਾਰੰਟੀ ਹੈ ਜੀ ਆਪਣੀ, ਚਾਹੇ ਚੈੱਕ ਨਾ ਵੀ ਕਰਾਵੇ ਬੰਦਾ, ਇੱਕ ਦਿਨ ਵੀ ਫਰਕ ਨਹੀਂ।
ਠੀਕ ਹੈ,
18 ਤਰੀਕ ਨੂੰ 5 ਮਹੀਨੇ ਦੀ ਗੱਭਣ।
ਠੀਕ ਹੈ, ਆਪਣੀ ਚੈੱਕ ਕਰਾਈ ਵੇ ਵੀਰ ਦੀ, ਬਾਕੀ ਤੁਸੀਂ ਚੈੱਕ ਕਰਾਉਣੀ ਹੈ ਤਸੱਲੀ ਕਰਾ ਕਰਾ ਲਿਓ। ਬਾਕੀ ਵੀਰ ਚੈੱਕ ਕਰਵਾ ਕੇ ਲੈ ਕੇ ਆਇਆ। ਤੇ ਇਹਦੇ ਆਪਾਂ ਮੁੱਲਵਾੜੀ ਦੀ ਗੱਲ ਕਰੀਏ, ਜੈ ਜੀ ਹੋਣਗੇ।
ਮੁੱਲ ਬਾਈ ਫੋਨ ਤੇ ਕਰਾਂਗੇ। ਹਾਂ, ਵੇਚਾਂਗੇ ਜੋੜੀ ਇਕੱਠੀ ਬਾਈ, ਕੱਲੀ ਕੱਲੀ ਨਹੀਂ ਵੇਚਦੇ।
ਠੀਕ ਹੈ, ਠੀਕ ਹੈ, ਜੋੜਾ ਹੀ ਦੇਣਾ ਇਕੱਠਾ।
ਹਾਂ, ਇਕੱਠੇ ਦੇਣਾ ਜੋੜਾ।
ਸੋ ਵੀਰੋ, ਜੋੜਾ ਹੀ ਇਕੱਠਾ ਦਿਖਾਉਂਦੇ ਪਿਆ ਤੁਹਾਨੂੰ। ਕੋਈ ਵੀਰ ਮੰਨ ਕੇ ਚਲੋ ਹੋਵੇ ਦੂਰੋਂ ਨੇੜਿਓ, ਨਾਲੇ ਜੋੜੇ ਚਲੋ ਮੰਨ ਕੇ ਚਲੋ ਵੀ ਇਕੱਠਾ ਭਾੜਾ ਬਣ ਜਾਂਦਾ ਹੈਗਾ। ਸੋ ਥਣ ਥੁਣ ਦੇਖੋ ਥੱਲੇ, ਕਿਆ ਬਾਤ ਹੈ। ਹਾਲੇ ਤਾਂ 5 ਮਹੀਨੇ ਦੀ ਗੱਭਣ ਆ, 25-30% ਹਵਾਨਾ ਪੜਾਈ ਫਿਰਦੀ ਆ। ਹਾਲੇ ਜਿੱਦਣ ਸੂਣ ਜਾ ਕੇ ਗੱਲਾਂ ਕਰਾ ਦੂਗੀ ਇਹ।
35 ਪਲੱਸ ਵਾਲੀ ਨਿਕਲੂ ਬਾਈ, ਪਲੂਣੀ ਬੱਸੀ ਇਹ।
ਠੀਕ ਹੈ, ਠੀਕ। ਤੇ ਵੀਰੇ, ਦੂਜੇ ਨੰਬਰ ਤੇ ਆਪਾਂ ਜਿਹੜੀ ਇਹ ਬੱਚੀ ਦੇਖੀ ਜਾਂਦੇ ਆ।
ਇਹ ਵੀ ਪੰਜ ਦੀ ਗੱਭਣ ਆ ਬਾਈ, ਇੱਕੇ ਦਿਨ ਦੇ ਟੀਕਾ ਲੱਗਿਆ ਹੋਇਆ, ਇੱਕ ਹੀ ਫਾਰਮ ਤੋਂ ਲਈਆਂ ਨੇ ਹੁਣ ਉਹਨੇ।
ਅੱਛਾ, ਠੀਕ ਹੈ, ਜੋੜਾ ਇਕੱਠੇ ਹੀ ਲੈਤਾ।
ਹਾਂ, ਇਕੱਠੇ ਹੀ ਲਿਆ, ਇਕੱਠੇ ਜਮਾ। ਵੱਡੀ ਇਹ ਵੀ ਬਹੁਤ ਆ ਬਾਈ।
ਇਹ ਦੰਦੋਂ ਕਿਵੇਂ ਆ?
ਇਹ ਵੀ ਚਾਰ ਦੰਦ ਆ ਬਾਈ।
ਠੀਕ ਹੈ, ਚਾਰ ਦੰਦ, ਥਣ ਚਾਰ ਹੀ ਆ, ਹਨਾ?
ਹਾਂ, ਥਣ ਚਾਰ ਆ ਦੋਨਾਂ ਦੇ ਬਾਈ, ਕੋਈ ਫੋਟ ਸੰਗ ਨਹੀਂ। ਲੇਵੇ ਹੁਣੀ ਬਣਾਉਣ ਲੱਗ ਗਿਆ ਬੈੜਾ ਆ ਵੀ, ਪੂਰੀ ਵਧੀਆ ਤੁਰੀ ਹੋਈ ਆ ਥੱਲੋਂ ਬਾਈ।
ਠੀਕ ਹੈ, ਠੀਕ ਹੈ।
ਆ ਦੇਖ।
ਸੋ ਵੀਰੇ, ਇਹ ਆਪਾਂ ਤੋੜ ਕੇ ਦਿਖਾਉਂਦੇ ਨਹੀਂ, ਮੋਹਰੀ ਹੁਣ ਪਈ ਇਹਨਾਂ ਦੇ, ਹਨਾ?
ਹਾਂ ਬਾਈ, ਤੋਰ ਦਿੰਦੇ ਆ, ਕੋਈ ਨਾ ਤੋਰਨੀ ਆ।
ਭਾਜ ਚੱਲ ਤੋਰ ਦੇ, ਭੱਜ ਨਾ ਜਾਵੇ, ਤੋਰ ਦੇ। ਸੋ ਵੀਰੇ, ਕੱਦ ਕਾਠ ਵਗੈਰਾ ਦੇਖੋ ਬੱਚੀ ਦਾ, ਚੰਗਾ ਸੋਹਣਾ ਸਾਫ ਸੁਥਰਾ।
ਵੱਡੇ ਕੱਦ ਘਾਟ ਚ ਆ ਬਾਈ ਦੋਨੇ ਬੈੜਾ।
ਠੀਕ ਹੈ, ਲਿੱਸੀਆਂ ਨਾ ਵੀ ਕਿਸੇ ਪਾਸੋਂ ਨਹੀਂ, ਹਨਾ?
ਨਾ ਨਾ ਬਾਈ, ਢੱਠਿਆਂ ਵਰਗੀਆਂ ਤਾਂ ਪਈਆਂ, ਇਤੋਂ ਦਾ ਰਾਜੀ ਕੀ ਹੋ ਜਾਣਗੀਆਂ ਫਿਰ।
ਇਹ ਵੀ ਚੌਗੀ ਆ।
ਇਹ ਵੀ ਚਾਰ ਦੰਦ ਬਾਈ, ਕਨਫਰਮ ਚੈੱਕ ਕਰਕੇ ਲਵੇ ਬੰਦਾ ਦੰਦ, ਇਹ ਨਹੀਂ ਹੈਗਾ ਵੀ ਆਪਾਂ ਚਾਰ ਕਹਿਤਾ ਤਾਂ ਛੇ ਨਿਕਲਣ।
ਠੀਕ ਹੈ, ਠੀਕ ਹੈ। ਸੋ ਦੰਦੋਂ ਚੌਗੀਆਂ ਤੇ 5-5 ਮਹੀਨੇ ਦੇ ਗੱਭਣਾ, ਹਨਾ?
ਹਾਂ ਵੀਰੇ।
ਠੀਕ ਹੈ, ਨੰਬਰ ਬੋਲ ਦੀ ਦੁਬਾਰੇ ਆਪਣਾ।
9878585499 ਵੀਰੇ।
ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਦੋ ਗੱਭਣ ਬੱਚੀਆਂ ਦਿਖਾਤੀਆਂ ਆਪਾਂ, 5-5 ਮਹੀਨੇ ਚੈੱਕ ਕਨਫਰਮ ਆ।
ਹਾਂਜੀ।
ਕਿਸੇ ਵੀ ਵੀਰ ਦੇ ਜੋੜਾ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖ ਕੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।